ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ ਦੇ ਨੇੜੇ ਪਿੰਡ ਹੈ ਖਾਈ ਫੇਮੇਕੇ। ਖਾਈ ਫੇਮੇਕੇ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਘਰ ਦੀ ਛੱਤ ਤੇ ਪਤਾ ਲੱਗਿਆ ਕਿ ਇੱਕ Drone ਡਿੱਗਿਆ ਹੈ। ਪਾਕਿਸਤਾਨ ਦਾ Drone ਇਹ ਦੱਸਿਆ ਜਾ ਰਿਹਾ ਹੈ ਔਰ ਉਹ Drone ਦਾ ਸ਼ਿਕਾਰ ਇੱਕ ਵਿਅਕਤੀ ਵੀ ਹੋ ਗਿਆ ਹੈ, ਜਿਸ ਦੇ ਸਰੀਰ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਵੇਲੇ ਦੀ ਬੇਹੱਦ ਅਹਿਮ ਖਬਰ ਜਿਹੜੀ ਕਿ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇਕੇ ਤੋਂ ਆਈ ਹੈ ਕਿ Drone ਡਿੱਗਣ ਦੇ ਕਰਕੇ ਵਿਅਕਤੀ ਦਾ ਜਿਹੜਾ ਕਾਫੀ ਨੁਕਸਾਨ ਹੋਇਆ ਹੈ, ਉਹ ਜ਼ਖਮੀ ਹੋ ਗਿਆ, ਉਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਘਰ ਦੀ ਛੱਤ ਤੇ ਪਤਾ ਲੱਗਿਆ ਕਿ ਇਹ Drone ਡਿੱਗਿਆ ਜਾਂ ਘਰ ਦੇ ਵਿਹੜੇ ਵਿੱਚ ਡਿੱਗਿਆ ਹੈ। ਇਹ ਖਬਰ ਮੁੱਢਲੇ ਤੌਰ ਤੇ ਸਾਡੇ ਕੋਲ ਸਾਹਮਣੇ ਆਈ ਹੈ। ਤੁਹਾਨੂੰ ਅਸੀਂ ਫੁਟੇਜ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵਿਅਕਤੀ ਦਾ ਜਿਹੜਾ ਸਰੀਰ ਹੈ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ ਹੈ ਇਸ ਹਮਲੇ ਦੇ ਕਰਕੇ ਔਰ Drone ਜਦੋਂ ਡਿੱਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਤੁਹਾਡੇ ਨੇ ਕਿ Drone ਜਦੋਂ ਡਿੱਗਦਾ ਹੈ ਤਾਂ ਇਸ ਤਰ੍ਹਾਂ ਕਿੱਡਾ ਵੱਡਾ ਬਲਾਸਟ ਹੋਇਆ ਹੈ। ਇਸੇ ਕਰਕੇ ਤੁਹਾਨੂੰ ਅਸੀਂ ਪਹਿਲਾਂ ਵੀ ਜਾਣਕਾਰੀ ਦੇ ਰਹੇ ਸੀਗੇ ਕਿ ਜੇਕਰ ਤੁਹਾਡੇ ਘਰ ਦੇ ਨੇੜੇ ਆਸਮਾਨ ਦੇ ਵਿੱਚ ਤੁਹਾਨੂੰ Drone ਦਿਸਦਾ ਹੈ ਤਾਂ ਉਸ ਨੂੰ ਵੇਖਣ ਦੇ ਲਈ ਘਰ ਦੀ ਛੱਤ ਤੇ ਨਾ ਚੜੋ। ਇਹ Drone ਦਾ ਆਕਾਰ ਵੱਡਾ ਹੋ ਸਕਦਾ ਹੈ, ਬਲਾਸਟ ਵੱਡਾ ਹੋ ਸਕਦਾ ਹੈ, ਇਸ ਦਾ ਵਜ਼ਨ ਬਹੁਤ ਜ਼ਿਆਦਾ ਹੋ ਸਕਦਾ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ Drone ਡਿੱਗਣ ਦੇ ਕਰਕੇ ਕਿੱਡਾ ਵੱਡਾ ਬਲਾਸਟ ਹੋਇਆ ਔਰ ਇਸ ਬਲਾਸਟ ਦਾ ਸ਼ਿਕਾਰ ਹੋ ਗਿਆ ਇੱਕ ਵਿਅਕਤੀ। ਖਾਈ ਫੇਮੇਕੀ ਦੀ ਇਹ ਘਟਨਾ ਹੈ। ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਜੇਕਰ ਤੁਹਾਨੂੰ ਕੋਈ Drone ਨਜ਼ਰ ਆਉਂਦਾ ਹੈ ਤਾਂ ਤੁਸੀਂ ਤੁਰੰਤ ਉਸ ਨੂੰ ਵੇਖਣ ਦੇ ਲਈ ਬਾਹਰ ਨਾ ਨਿਕਲੋ, ਘਰ ਦੀ ਛੱਤ ਤੇ ਨਾ ਜਾਓ, ਕਿਉਂਕਿ ਇਹ Drone ਕੋਈ ਵਿਆਹਾਂ ਸ਼ਾਦੀਆਂ ਵਾਲਾ Drone ਨਹੀਂ ਹੈ। ਇਹ Drone ਜਿਹੜੀਆਂ ਫੌਜਾਂ ਨੇ ਉਹਨਾਂ ਵੱਲੋਂ ਵਰਤਿਆ ਜਾਣ ਵਾਲਾ Drone ਹੈ ਔਰ ਫੌਜਾਂ ਵੱਡੇ Drone ਵਰਤਦੀਆਂ ਨੇ ਕਿਉਂਕਿ ਉਹਨਾਂ ਦੇ ਵਿੱਚ ਬਾਰੂਦ ਹੁੰਦਾ। ਇਹ Drone ਦਾ ਆਕਾਰ ਵੀ ਜਿਹੜਾ 5 ਫੁੱਟ ਤੋਂ ਲੈ ਕੇ ਤੇ 10 ਫੁੱਟ ਤੱਕ ਦਾ ਹੁੰਦਾ। ਇਹਦਾ ਵਜ਼ਨ ਬਹੁਤ ਜ਼ਿਆਦਾ ਹੁੰਦਾ। ਜਦੋਂ ਇਹ ਡਿੱਗਦਾ, ਮੰਨ ਲਓ ਭਾਰਤੀ ਫੌਜ ਇਹਨੂੰ ਨਸ਼ਟ ਵੀ ਕਰਦੀ ਹੈ, ਤਾਂ ਜ਼ਮੀਨ ਤੇ ਡਿੱਗੂਗਾ ਤਾਂ ਇਹ ਆਪਣਾ ਵਜ਼ਨ ਲੈ ਕੇ ਡਿੱਗੇਗਾ, ਇਸ ਕਰਕੇ ਤੁਹਾਡਾ ਨੁਕਸਾਨ ਕਰੇਗਾ। ਸੋ ਸਾਰੇ ਸਰੋਤਿਆਂ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਡਰੋਨਾਂ ਨੂੰ ਵੇਖਣ ਦੇ ਲਈ ਘਰ ਦੀਆਂ ਛੱਤਾਂ ਤੇ ਨਾ ਚੜੋ ਜਾਂ ਖੁੱਲੇ ਅਸਮਾਨ ਦੇ ਹੇਠਾਂ ਆ ਕੇ ਤੁਸੀਂ ਇਹਨਾਂ ਡਰੋਨਾਂ ਦਾ ਸ਼ਿਕਾਰ ਵੀ ਹੋ ਸਕਦੇ ਹੋ। ਸੋ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਤਰ੍ਹਾਂ ਖੁੱਲੇ ਦੇ ਵਿੱਚ ਇਹਨਾਂ ਡਰੋਨਾਂ ਨੂੰ ਵੇਖਣ ਦੇ ਲਈ ਜਾਂ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪਣੀ ਜਾਨ ਨਾ ਗਵਾ ਬੈਠੇ ਹੋ। ਖਾਈ ਫੇਮੇਕੇ ਦੀ ਇਹ ਘਟਨਾ ਹੈ, ਘਰ ਤੇ Drone ਡਿੱਗਿਆ ਜਿਸ ਦਾ ਸ਼ਿਕਾਰ ਇੱਕ ਵਿਅਕਤੀ ਘਰ ਦਾ ਵੀ ਹੋਇਆ ਹੈ। ਤੇ ਇਸ ਵੇਲੇ ਦੀ ਬੇਹੱਦ ਅਹਿਮ ਖਬਰ ਹੈ ਕਿ ਫਿਰੋਜ਼ਪੁਰ ਦੇ ਨੇੜੇ ਪਿੰਡ ਪੈਂਦਾ ਖਾਈ ਫੇਮੇਕੀ, ਇਹ ਪਿੰਡ ਵੀ ਬਿਲਕੁਲ ਸਰਹੱਦ ਤੇ ਹੀ ਹੈ, ਉੱਥੋਂ ਬਾਰਡਰ ਬਿਲਕੁਲ ਨਜ਼ਦੀਕ ਆ ਪਾਕਿਸਤਾਨ ਦਾ, ਤਾਂ ਉੱਥੇ ਇਹ ਘਟਨਾ ਵਾਪਰੀ ਹੈ। ਤੁਸੀਂ ਵੇਖ ਸਕਦੇ ਹੋ ਕਿ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਨੇ ਇਸ Drone ਦੇ ਡਿੱਗਣ ਤੋਂ ਬਾਅਦ। ਫਿਰੋਜ਼ਪੁਰ ਦੇ ਨੇੜੇ ਹੈ ਪਿੰਡ ਖਾਈ ਫੇਮੇਕੀ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
Drone ਡਿੱਗਣ ਦੇ ਕਰਕੇ ਜਿਹੜਾ ਹੈਗਾ ਉਹ ਵਿਅਕਤੀ ਜ਼ਖਮੀ ਹੋ ਗਿਆ, ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇੱਕੋ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਗਏ ਨੇ। ਪਿੰਡ ਖਾਈ ਫੇਮੇਕੇ ਦੀ ਇਹ ਘਟਨਾ ਹੈ, ਫਿਰੋਜ਼ਪੁਰ ਦੇ ਨੇੜੇ ਇਹ ਪਿੰਡ ਪੈਂਦਾ ਹੈ। ਉੱਥੇ ਇਹ Drone ਡਿੱਗਿਆ, ਜਿਹਦੇ ਚੱਲਦਿਆਂ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ ਨੇ। ਇਸ ਦੇ ਨਾਲ ਹੀ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਕਰਤਾਰਪੁਰ ਕੋਰੀਡੋਰ ਦੇ ਨੇੜੇ ਵੀ ਜਿਹੜਾ ਹੈ ਉਹ Drone ਹਮਲਾ ਕੀਤਾ ਗਿਆ ਹੈ। ਕਰਤਾਰਪੁਰ ਕੋਰੀਡੋਰ ਦੇ ਨੇੜੇ ਵੀ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ ਕਿ ਉੱਥੇ ਵੀ Drone ਹਮਲਾ ਕੀਤਾ ਗਿਆ ਹੈ। ਪਰ ਇਸ ਵੇਲੇ ਦੀ ਬੇਹੱਦ ਅਹਿਮ ਜਾਣਕਾਰੀ ਹੈ, ਜਿੰਨੇ ਵੀ jagbani ਟੀਵੀ ਦੇ ਦਰਸ਼ਕ ਇਸ ਵਕਤ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜੋ Drone ਇਸ ਵਕਤ ਡਿੱਗ ਰਹੇ ਨੇ, ਇਹ ਕੋਈ ਵਿਆਹਾਂ ਸ਼ਾਦੀਆਂ ਵਾਲੇ Drone ਨਹੀਂ ਹੈਗੇ, ਕਿਉਂਕਿ ਆਮ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੁੰਦੀ। ਉਹ ਮਹਿਸੂਸ ਕਰਦੇ ਨੇ ਕਿਤੇ ਇਹ ਉਹੀ Drone ਨੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਛੋਟੇ-ਛੋਟੇ Drone ਹੁੰਦੇ ਨੇ। ਜਿਹੜੇ Drone ਦੀ ਵਰਤੋਂ ਫੌਜਾਂ ਕਰਦੀਆਂ ਨੇ, ਉਹਨਾਂ ਦਾ ਆਕਾਰ 5 ਫੁੱਟ ਤੋਂ ਲੈ ਕੇ 7 ਫੁੱਟ ਤੱਕ ਦਾ ਹੁੰਦਾ। ਸੋ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਇਹਨਾਂ ਡਰੋਨਸ ਨੂੰ ਵੇਖਣ ਦੇ ਲਈ ਘਰ ਦੀਆਂ ਛੱਤਾਂ ਤੇ ਨਾ ਚੜੋ, ਕਿਉਂਕਿ ਜੇਕਰ Drone ਨੂੰ ਭਾਰਤੀ ਫੌਜ ਨਸ਼ਟ ਵੀ ਕਰ ਦਿੰਦੀ ਹੈ ਤਾਂ ਉਹ ਤੁਹਾਡੀ ਛੱਤ ਤੇ ਡਿੱਗ ਸਕਦਾ, ਜਿਸ ਤਰ੍ਹਾਂ ਇਹ Drone ਡਿੱਗਿਆ। ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ, ਘਰ ਦੇ ਅੰਦਰ ਤੱਕ ਨੁਕਸਾਨ ਹੋਇਆ। ਤਿੰਨ ਘਰ ਦੇ ਮੈਂਬਰ ਜ਼ਖਮੀ ਹੋ ਗਏ ਔਰ ਇੱਕ ਮੈਂਬਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ। ਉਸ ਦਾ ਸਰੀਰ ਇਸ ਤਰ੍ਹਾਂ ਅੱਗ ਦੇ ਨਾਲ ਝੁਲਸਿਆ ਕਿ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ। ਸੋ ਮੇਰੀ ਅਪੀਲ ਹੈ ਕਿ ਇਹ ਜੰਗ ਲੱਗੀ ਹੈ, ਇਸ ਨੂੰ ਤੁਹਾਨੂੰ ਗੰਭੀਰ ਲੈਣ ਦੀ ਜ਼ਰੂਰਤ ਹੈ। ਭਾਰਤ ਤੇ ਪਾਕਿਸਤਾਨ ਦੋ ਮੁਲਕਾਂ ਦੇ ਵਿੱਚ ਜੰਗ ਚੱਲ ਰਿਹਾ। ਮੇਰੀ ਬੇਨਤੀ ਹੈ ਕਿ ਇਸ ਨੂੰ ਕੋਈ ਤਮਾਸ਼ੇ ਦੇ ਤੌਰ ਤੇ ਤੁਸੀਂ ਨਾ ਲਵੋ। ਔਰ ਇਹ ਕਈ ਵਾਰ ਮਨ ਦੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੁੰਦੀ ਹੈ ਕਿ ਅਸੀਂ ਛੱਤ ਤੇ ਜਾ ਕੇ ਇਸ ਦੀ ਵੀਡੀਓ ਬਣਾਵਾਂਗੇ, ਅਸੀਂ ਇਸ ਨੂੰ ਰਿਕਾਰਡ ਕਰਾਂਗੇ ਜਾਂ ਇਹ ਹਮਲਾ ਕਿਵੇਂ ਹੋ ਰਿਹਾ ਇਸ ਨੂੰ ਵੇਖਾਂਗੇ। ਇਸ ਕਰਕੇ ਮੇਰੀ ਅਪੀਲ ਹੈ ਕਿ ਆਪਣੀ ਜਾਨ ਨੂੰ ਤੁਸੀਂ ਖਤਰੇ ਦੇ ਵਿੱਚ ਪਾ ਕੇ ਤੇ ਇਸ ਤਰ੍ਹਾਂ ਦਾ ਜੋਖਮ ਬਿਲਕੁਲ ਵੀ ਨਾ ਚੱਕੋ। ਇਹ ਹਮਲੇ ਨੇ, ਮੰਨ ਲਓ ਜੇਕਰ ਕੋਈ ਗੋਲੀ ਵੀ ਆਉਂਦੀ ਆ ਤਾਂ ਉਸਨੇ ਕੋਈ ਆਵਾਜ਼ ਦੇ ਕੇ ਤਾਂ ਆਉਣਾ ਨਹੀਂ ਹੈ। ਜੇਕਰ ਕੋਈ ਵੱਡਾ ਅਸਲਾ ਵੀ ਆਉਂਦਾ, ਉਹ ਮੈਟਲ ਦਾ ਅਸਲਾ ਹੁੰਦਾ। ਜੇਕਰ ਉਹਨੂੰ ਅਸੀਂ ਡਿਫਿਊਜ਼ ਵੀ ਕਰ ਦਿੰਦੇ ਹਾਂ ਹਵਾ ਦੇ ਵਿੱਚ, ਭਾਰਤੀ ਫੌਜ ਕਿਸੇ ਅਸਲੇ ਨੂੰ ਹਵਾ ਦੇ ਵਿੱਚ ਡਿਫਿਊਜ਼ ਵੀ ਕਰ ਦਿੰਦੀ ਆ, ਕੋਈ ਮਿਜ਼ਾਈਲ ਵੀ ਹੋ ਸਕਦੀ ਆ, ਤਾਂ ਉਹ ਮੈਟਲ ਦੀ ਹੁੰਦੀ ਆ, ਉਹਦਾ weight ਬਹੁਤ ਜ਼ਿਆਦਾ ਹੁੰਦਾ, ਉਹ ਤੁਹਾਡੇ ਉੱਪਰ ਡਿੱਗ ਸਕਦੀ ਹੈ। ਕੁਝ ਮਿਜ਼ਾਈਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਇੰਨਾ ਵਜ਼ਨ ਹੁੰਦਾ ਹੈ ਕਿ ਘਰ ਦੀ ਛੱਤ ਤੇ ਡਿੱਗਦੀਆਂ ਨੇ ਤਾਂ ਉਹ ਛੱਤ ਵੀ ਢਹਿ ਜਾਂਦੀ ਹੈ। ਇਸ ਕਰਕੇ ਅਸੀਂ ਤੁਹਾਨੂੰ ਡਰਾਉਣ ਦੀ ਨਹੀਂ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਇਸ ਤਰ੍ਹਾਂ ਛੱਤਾਂ ਤੇ ਜਾ ਕੇ ਤੇ ਇਹਨਾਂ ਨੂੰ ਫੋਨ ਦੇ ਵਿੱਚ ਰਿਕਾਰਡ ਕਰਨ ਲਈ ਜਾਂ ਫਿਰ ਵੇਖਣ ਦੇ ਲਈ ਤੁਸੀਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਓ। ਤਾਜ਼ਾ ਘਟਨਾ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇਕੇ ਦੀ ਆ ਰਹੀ ਹੈ। ਬਹੁਤ ਸਾਰੇ ਲੋਕ ਇਹ ਸਵਾਲ ਵੀ ਕਰ ਰਹੇ ਸਨ ਕਿ Drone ਡਿੱਗਣ ਦੀਆਂ ਖਬਰਾਂ ਤਾਂ ਆ ਰਹੀਆਂ ਨੇ, ਪਰ Drone ਡਿੱਗਿਆ ਕਿੱਥੇ ਆ, ਕਿੱਥੋਂ ਦੀ ਖਬਰ ਆਈ ਹੈ, ਕਿੱਥੇ ਪਤਾ ਲੱਗਿਆ ਕਿ Drone ਡਿੱਗਿਆ? ਤਾਂ ਇਹ ਤਸਵੀਰਾਂ ਤੁਹਾਨੂੰ ਸਾਬਤ ਕਰ ਰਹੀਆਂ ਨੇ ਕਿ Drone ਡਿੱਗਿਆ ਹੈ। ਖਾਈ ਫੇਮੇਕੇ ਪਿੰਡ ਦੀ ਇਹ ਘਟਨਾ ਹੈ।
ਫਿਰੋਜ਼ਪੁਰ ਤੋਂ ਜਦੋਂ ਆਪਾਂ ਜਲਾਲਾਬਾਦ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਪਿੰਡ ਖਾਈ ਫੇਮੇ ਕੀ ਆਉਂਦਾ ਹੈ। ਬਾਰਡਰ ਦੇ ਬਿਲਕੁਲ ਨੇੜੇ ਹੀ ਇਹ ਪਿੰਡ ਪੈਂਦਾ ਹੈ, ਜਿੱਥੇ ਕਿ ਇੱਕ Drone ਘਰ ਦੀ ਛੱਤ ਤੇ ਡਿੱਗਿਆ ਤੇ ਤਿੰਨ ਮੈਂਬਰ ਜ਼ਖਮੀ ਹੋ ਗਏ। ਅੱਗ ਲੱਗੀ ਹੋਈ ਹੈ, ਕਾਰ ਖੜੀ ਹੈ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਵੱਡਾ ਬਲਾਸਟ ਹੋਇਆ ਤੇ ਥੋੜੀ ਛੋਟੇ Drone ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਨੁਕਸਾਨ ਕਦੇ ਵੀ ਨਹੀਂ ਹੋ ਸਕਦਾ। ਤਾਂ ਸੁਭਾਵਿਕ ਤੌਰ ਤੇ ਇੱਕ ਵੱਡਾ Drone ਜਿਹੜਾ ਵਾ ਉਹ ਡਿੱਗਿਆ, ਜਿਹਦੇ ਕਰਕੇ ਇੰਨਾ ਵੱਡਾ ਬਲਾਸਟ ਹੋਇਆ ਕਿ ਘਰ ਦੇ ਵਿੱਚ ਅੱਗ ਫੈਲ ਗਈ ਤੇ ਘਰ ਦੇ ਤਿੰਨ ਮੈਂਬਰ ਉਸ ਅੱਗ ਦੇ ਵਿੱਚ ਝੁਲਸੇ ਨੇ।